ਮੋਰਿੰਡਾ ਘਟਨਾ ਤੋਂ ਬਾਅਦ ਬੇਅਦਬੀ ਦੀ ਪਟਿਆਲਾ ਘਟਨਾ ਨੇ ਸੰਗਤ ਦੇ ਮਨ ਨੂੰ ਝੰਜੋੜਿਆ। ਆਖਰ ਇਹਨਾਂ ਘਟਨਾਵਾਂ ਦਾ ਜ਼ਿੰਮੇਦਾਰ ਕੌਣ? ਦੋਸਤੋ, ਪੀਐਨ ਮੀਡੀਆ ਦੇ ਨਾਲ ਜੁੜੇ ਹੋ ਤਾਂ ਇਸ ਵੇਲੇ ਦੀ ਇੱਕ ਦੁਖਦਾਇਕ ਘਟਨਾ ਕਹੀ ਜਾ ਸਕਦੀ ਹੈ, ਜਿਹੜੀ ਲਗਾਤਾਰ 2015 ਤੋਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵਾਪਰਦੀ ਆ ਰਹੀ ਹੈ। ਬੇਅਦਬੀ ਦੀ ਅਣਸੁਖਾਵੀਂ ਘਟਨਾ, ਜਿਸ ਨੇ ਸਿੱਖ ਸੰਗਤ ਦੇ ਲਗਾਤਾਰ ਮਨ ਨੂੰ ਵਲੂੰਧਰ ਕੇ ਰੱਖਿਆ ਹੋਇਆ। ਤਾਂ ਅਜਿਹੇ ਦੇ ਵਿੱਚ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲਾ, ਜੋ ਕਿ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਚਰਨ ਛੋਹ ਪ੍ਰਾਪਤ ਹੈ, ਤਾਂ ਅਜਿਹੀ ਇੱਕ ਉਸ ਜਗ੍ਹਾ ਦੇ ਉੱਪਰ ਮੰਦਭਾਗੀ ਬੀਤੀ ਰਾਤ ਘਟਨਾ ਵਾਪਰਦੀ ਹੈ। ਸ਼ਾਮ ਦੀ ਗੱਲ ਕਰੀਏ ਤਾਂ ਉਸ ਸਮੇਂ ਦੇ ਦਰਮਿਆਨ ਘਟਨਾ ਵਾਪਰਦੀ ਹੈ ਕਿ ਇੱਕ ਲੜਕੀ, ਜੋ ਕਿ ਪਟਿਆਲਾ ਦੀ ਵਸਨੀਕ ਦੱਸੀ ਜਾ ਰਹੀ ਹੈ, ਉਸ ਦੇ ਵੱਲੋਂ ਜਿਹੜਾ ਸਰੋਵਰ ਦੇ ਕੰਢੇ ਬੈਠ ਕੇ ਸ਼ਰਾਬ ਪੀਤੀ ਜਾਂਦੀ ਹੈ, ਤਾਂ ਉੱਥੇ ਹੀ ਸੇਵਾਦਾਰ ਦੇ ਵੱਲੋਂ ਉਸ ਲੜਕੀ ਦਾ ਵਿਰੋਧ ਕੀਤਾ ਜਾਂਦਾ, ਉਸ ਨੂੰ ਬਾਹਰ ਭੇਜਣ ਵਾਸਤੇ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ, ਪਰ ਉਹ ਲੜਕੀ ਕਿਤੇ ਨਾ ਕਿਤੇ ਇਸ ਗੱਲ ਤੋਂ ਬਿਲਕੁਲ ਵੀ ਫਿਕਰਮੰਦ ਨਹੀਂ ਸੀ ਦੇਖੀ ਜਾ ਸਕਦੀ ਕਿ ਜਿਸ ਤਰੀਕੇ ਦੇ ਨਾਲ ਉਸ ਲੜਕੀ ਦੇ ਵੱਲੋਂ ਬੇਅਦਬੀ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜਦੋਂ ਸੇਵਾਦਾਰ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਤੇ ਲੜਕੀ ਬਿਲਕੁਲ ਨਿਝੱਕ ਹੋ ਕੇ ਉਸ ਜਗ੍ਹਾ ਦੇ ਉੱਪਰ ਬੈਠੀ ਰਹਿੰਦੀ ਹੈ। ਫਿਰ ਸੰਗਤ ਦੇ ਵਿੱਚੋਂ ਇੱਕ ਨੌਜਵਾਨ, ਜਿਸ ਦੇ ਸਿਰ ਦੇ ਉੱਪਰ ਦਸਤਾਰ ਸਜੀ ਹੋਈ ਸੀ, ਮੂੰਹ ਦੇ ਉੱਪਰ ਦਾੜ੍ਹਾ ਸੀ, ਤਾਂ ਉਸ ਨੌਜਵਾਨ ਦੇ ਵੱਲੋਂ ਉਸ ਲੜਕੀ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਆਖਰ ਇਸ ਘਟਨਾ ਦੇ ਪਿੱਛੇ ਕਿਹੜੀ ਮਨਸ਼ਾ ਹੋ ਸਕਦੀ ਹੈ ਕਿ ਗੁਰਧਾਮਾਂ ਦੇ ਵਿੱਚ, ਜਿਹੜੇ ਇਤਿਹਾਸਕ ਗੁਰਧਾਮ ਹੋਣ, ਉਹਨਾਂ ਗੁਰਧਾਮਾਂ ਦੇ ਵਿੱਚ ਇਸ ਤਰ੍ਹਾਂ ਦਾ ਕੁਕਰਮ ਕਰਨਾ ਹੈ? ਕਿਉਂਕਿ ਪਿਛਲੇ ਸਮੇਂ ਦੇ ਦਰਮਿਆਨ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵੱਡੇ ਹਿੱਸੇ ਦੇ ਵਿੱਚ ਖਾਸ ਕਰ ਸਿੱਖ ਤਬਕੇ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਜਿਸ ਤਰੀਕੇ ਦੇ ਨਾਲ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਘਟਨਾ ਵਾਪਰਨੀ, ਉਸ ਤੋਂ ਬਾਅਦ ਜਿਹੜਾ ਸੀਗਾ ਮੋਰਿੰਡਾ ਦੇ ਗੁਰਦੁਆਰਾ ਕੋਤਵਾਲੀ ਸਾਹਿਬ ਦੇ ਵਿੱਚ ਘਟਨਾ ਵਾਪਰਨੀ ਅਤੇ ਇਸ ਤੋਂ ਬਾਅਦ ਪਟਿਆਲਾ ਦੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਵਿੱਚ ਅਜਿਹੀ ਮੰਦਭਾਗੀ ਘਟਨਾ ਵਾਪਰਨੀ, ਜਿਸ ਦੇ ਨਾਲ ਕਿਤੇ ਨਾ ਕਿਤੇ ਸਿੱਖ ਭਾਈਚਾਰੇ ਦੇ ਮਨ ਨੂੰ ਬਹੁਤ ਵੱਡੀ ਠੇਸ ਪੁੱਜੀ ਹੈ। ਆਖਰ ਪੁਲਿਸ ਇਨਵੈਸਟੀਗੇਸ਼ਨ ਦਾ ਇਹ ਪਾਰਟ ਬਣਦਾ ਹੈ ਕਿ ਕਿਹੜੇ ਲੋਕ ਨੇ ਬੇਅਦਬੀ ਕਰਵਾਉਣ ਵਾਲੇ, ਆਖਰ ਕਿਉਂ ਇਸ ਤਰੀਕੇ ਦੀਆਂ ਜਿਹੜੀਆਂ ਅਣਸੁਖਾਵੀਆਂ ਘਟਨਾਵਾਂ ਨੇ ਉਹਨਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਆਖਰ ਕੀ ਮਨਸ਼ਾ ਹੋ ਸਕਦੀ ਹੈ ਉਹਨਾਂ ਲੋਕਾਂ ਦੀ, ਜਿਹੜੇ ਲੋਕ ਇਸ ਤਰੀਕੇ ਦੇ ਨਾਲ ਬਿਲਕੁਲ ਨਿਡਰ ਹੋ ਕੇ ਗੁਰਦੁਆਰਾ ਸਾਹਿਬ ਦੇ ਵਿੱਚ, ਉਹਨਾਂ ਇਤਿਹਾਸਕ ਗੁਰਧਾਮਾਂ ਦੇ ਵਿੱਚ ਆਉਂਦੇ ਨੇ ਅਤੇ ਇਸ ਤਰ੍ਹਾਂ ਦੀਆਂ ਮੰਦਭਾਗੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ? ਆਖਰ ਕਿ ਇਹਨਾਂ ਘਟਨਾਵਾਂ ਦਾ ਜ਼ਿੰਮੇਦਾਰ ਕੌਣ ਹੈ? ਬਹੁਤ ਵੱਡੇ ਸਵਾਲੀਆ ਚਿੰਨ੍ਹ ਨੇ। ਪਰ ਪ੍ਰਸ਼ਾਸਨ ਜਿਸ ਤਰੀਕੇ ਨਾਲ ਪਹਿਲਾਂ ਘਟਨਾਵਾਂ ਵਾਪਰੀਆਂ ਨੇ, ਉਹਨਾਂ ਦਾ ਕੋਈ ਬੈਕ ਨਹੀਂ ਮਿਲਿਆ, ਕਿ ਇਸ ਘਟਨਾ ਦਾ ਵੀ ਕੋਈ ਬੈਕ ਮਿਲੇਗਾ ਜਾਂ ਨਹੀਂ, ਇਹ ਭਵਿੱਖ ਦੇ ਗਰਭ ਦੇ ਵਿੱਚ ਹੈ। ਆਪਣੇ ਕਮੈਂਟ ਬਾਕਸ ਦੇ ਵਿੱਚ ਸੁਝਾਅ ਜ਼ਰੂਰ ਭੇਜੋ ਕਿ ਇਸ ਘਟਨਾ ਦਾ ਜ਼ਿੰਮੇਦਾਰ ਕੌਣ ਹੈ, ਕਿਹੜੇ ਲੋਕਾਂ ਦੇ ਵੱਲੋਂ, ਕਿਹੜੀਆਂ ਤਾਕਤਾਂ ਦੇ ਵੱਲੋਂ ਇਹ ਬੇਅਦਬੀ ਕਰਵਾਈ ਜਾ ਰਹੀ ਹੈ। ਮੋਰਿੰਡਾ ਘਟਨਾ ਤੋਂ ਬਾਅਦ ਬੇਅਦਬੀ ਦੀ ਪਟਿਆਲਾ ਘਟਨਾ ਨੇ ਸੰਗਤ ਦੇ ਮਨ ਨੂੰ ਝੰਜੋੜਿਆ। ਆਖਰ ਇਹਨਾਂ ਘਟਨਾਵਾਂ ਦਾ ਜ਼ਿੰਮੇਦਾਰ ਕੌਣ? ਦੋਸਤੋ, ਪੀਐਨ ਮੀਡੀਆ ਦੇ ਨਾਲ ਜੁੜੇ ਹੋ ਤਾਂ ਇਸ ਵੇਲੇ ਦੀ ਇੱਕ ਦੁਖਦਾਇਕ ਘਟਨਾ ਕਹੀ ਜਾ ਸਕਦੀ ਹੈ, ਜਿਹੜੀ ਲਗਾਤਾਰ 2015 ਤੋਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵਾਪਰਦੀ ਆ ਰਹੀ ਹੈ। ਬੇਅਦਬੀ ਦੀ ਅਣਸੁਖਾਵੀਂ ਘਟਨਾ, ਜਿਸ ਨੇ ਸਿੱਖ ਸੰਗਤ ਦੇ ਲਗਾਤਾਰ ਮਨ ਨੂੰ ਵਲੂੰਧਰ ਕੇ ਰੱਖਿਆ ਹੋਇਆ। ਤਾਂ ਅਜਿਹੇ ਦੇ ਵਿੱਚ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲਾ, ਜੋ ਕਿ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਚਰਨ ਛੋਹ ਪ੍ਰਾਪਤ ਹੈ, ਤਾਂ ਅਜਿਹੀ ਇੱਕ ਉਸ ਜਗ੍ਹਾ ਦੇ ਉੱਪਰ ਮੰਦਭਾਗੀ ਬੀਤੀ ਰਾਤ ਘਟਨਾ ਵਾਪਰਦੀ ਹੈ। ਸ਼ਾਮ ਦੀ ਗੱਲ ਕਰੀਏ ਤਾਂ ਉਸ ਸਮੇਂ ਦੇ ਦਰਮਿਆਨ ਘਟਨਾ ਵਾਪਰਦੀ ਹੈ ਕਿ ਇੱਕ ਲੜਕੀ, ਜੋ ਕਿ ਪਟਿਆਲਾ ਦੀ ਵਸਨੀਕ ਦੱਸੀ ਜਾ ਰਹੀ ਹੈ, ਉਸ ਦੇ ਵੱਲੋਂ ਜਿਹੜਾ ਸਰੋਵਰ ਦੇ ਕੰਢੇ ਬੈਠ ਕੇ ਸ਼ਰਾਬ ਪੀਤੀ ਜਾਂਦੀ ਹੈ, ਤਾਂ ਉੱਥੇ ਹੀ ਸੇਵਾਦਾਰ ਦੇ ਵੱਲੋਂ ਉਸ ਲੜਕੀ ਦਾ ਵਿਰੋਧ ਕੀਤਾ ਜਾਂਦਾ, ਉਸ ਨੂੰ ਬਾਹਰ ਭੇਜਣ ਵਾਸਤੇ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ, ਪਰ ਉਹ ਲੜਕੀ ਕਿਤੇ ਨਾ ਕਿਤੇ ਇਸ ਗੱਲ ਤੋਂ ਬਿਲਕੁਲ ਵੀ ਫਿਕਰਮੰਦ ਨਹੀਂ ਸੀ ਦੇਖੀ ਜਾ ਸਕਦੀ ਕਿ ਜਿਸ ਤਰੀਕੇ ਦੇ ਨਾਲ ਉਸ ਲੜਕੀ ਦੇ ਵੱਲੋਂ ਬੇਅਦਬੀ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜਦੋਂ ਸੇਵਾਦਾਰ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਤੇ ਲੜਕੀ ਬਿਲਕੁਲ ਨਿਝੱਕ ਹੋ ਕੇ ਉਸ ਜਗ੍ਹਾ ਦੇ ਉੱਪਰ ਬੈਠੀ ਰਹਿੰਦੀ ਹੈ। ਫਿਰ ਸੰਗਤ ਦੇ ਵਿੱਚੋਂ ਇੱਕ ਨੌਜਵਾਨ, ਜਿਸ ਦੇ ਸਿਰ ਦੇ ਉੱਪਰ ਦਸਤਾਰ ਸਜੀ ਹੋਈ ਸੀ, ਮੂੰਹ ਦੇ ਉੱਪਰ ਦਾੜ੍ਹਾ ਸੀ, ਤਾਂ ਉਸ ਨੌਜਵਾਨ ਦੇ ਵੱਲੋਂ ਉਸ ਲੜਕੀ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਆਖਰ ਇਸ ਘਟਨਾ ਦੇ ਪਿੱਛੇ ਕਿਹੜੀ ਮਨਸ਼ਾ ਹੋ ਸਕਦੀ ਹੈ ਕਿ ਗੁਰਧਾਮਾਂ ਦੇ ਵਿੱਚ, ਜਿਹੜੇ ਇਤਿਹਾਸਕ ਗੁਰਧਾਮ ਹੋਣ, ਉਹਨਾਂ ਗੁਰਧਾਮਾਂ ਦੇ ਵਿੱਚ ਇਸ ਤਰ੍ਹਾਂ ਦਾ ਕੁਕਰਮ ਕਰਨਾ ਹੈ? ਕਿਉਂਕਿ ਪਿਛਲੇ ਸਮੇਂ ਦੇ ਦਰਮਿਆਨ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵੱਡੇ ਹਿੱਸੇ ਦੇ ਵਿੱਚ ਖਾਸ ਕਰ ਸਿੱਖ ਤਬਕੇ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਜਿਸ ਤਰੀਕੇ ਦੇ ਨਾਲ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਘਟਨਾ ਵਾਪਰਨੀ, ਉਸ ਤੋਂ ਬਾਅਦ ਜਿਹੜਾ ਸੀਗਾ ਮੋਰਿੰਡਾ ਦੇ ਗੁਰਦੁਆਰਾ ਕੋਤਵਾਲੀ ਸਾਹਿਬ ਦੇ ਵਿੱਚ ਘਟਨਾ ਵਾਪਰਨੀ ਅਤੇ ਇਸ ਤੋਂ ਬਾਅਦ ਪਟਿਆਲਾ ਦੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਵਿੱਚ ਅਜਿਹੀ ਮੰਦਭਾਗੀ ਘਟਨਾ ਵਾਪਰਨੀ, ਜਿਸ ਦੇ ਨਾਲ ਕਿਤੇ ਨਾ ਕਿਤੇ ਸਿੱਖ ਭਾਈਚਾਰੇ ਦੇ ਮਨ ਨੂੰ ਬਹੁਤ ਵੱਡੀ ਠੇਸ ਪੁੱਜੀ ਹੈ। ਆਖਰ ਪੁਲਿਸ ਇਨਵੈਸਟੀਗੇਸ਼ਨ ਦਾ ਇਹ ਪਾਰਟ ਬਣਦਾ ਹੈ ਕਿ ਕਿਹੜੇ ਲੋਕ ਨੇ ਬੇਅਦਬੀ ਕਰਵਾਉਣ ਵਾਲੇ, ਆਖਰ ਕਿਉਂ ਇਸ ਤਰੀਕੇ ਦੀਆਂ ਜਿਹੜੀਆਂ ਅਣਸੁਖਾਵੀਆਂ ਘਟਨਾਵਾਂ ਨੇ ਉਹਨਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਆਖਰ ਕੀ ਮਨਸ਼ਾ ਹੋ ਸਕਦੀ ਹੈ ਉਹਨਾਂ ਲੋਕਾਂ ਦੀ, ਜਿਹੜੇ ਲੋਕ ਇਸ ਤਰੀਕੇ ਦੇ ਨਾਲ ਬਿਲਕੁਲ ਨਿਡਰ ਹੋ ਕੇ ਗੁਰਦੁਆਰਾ ਸਾਹਿਬ ਦੇ ਵਿੱਚ, ਉਹਨਾਂ ਇਤਿਹਾਸਕ ਗੁਰਧਾਮਾਂ ਦੇ ਵਿੱਚ ਆਉਂਦੇ ਨੇ ਅਤੇ ਇਸ ਤਰ੍ਹਾਂ ਦੀਆਂ ਮੰਦਭਾਗੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਆਖਰ ਕੀ ਇਹਨਾਂ ਘਟਨਾਵਾਂ ਦਾ ਜ਼ਿੰਮੇਦਾਰ ਕੌਣ ਹੈ? ਬਹੁਤ ਵੱਡੇ ਸਵਾਲੀਆ ਚਿੰਨ੍ਹ ਨੇ। ਪਰ ਪ੍ਰਸ਼ਾਸਨ ਜਿਸ ਤਰੀਕੇ ਨਾਲ ਪਹਿਲਾਂ ਘਟਨਾਵਾਂ ਵਾਪਰੀਆਂ ਨੇ, ਉਹਨਾਂ ਦਾ ਕੋਈ ਬੈਕ ਨਹੀਂ ਮਿਲਿਆ, ਕੀ ਇਸ ਘਟਨਾ ਦਾ ਵੀ ਕੋਈ ਬੈਕ ਮਿਲੇਗਾ ਜਾਂ ਨਹੀਂ, ਇਹ ਭਵਿੱਖ ਦੇ ਗਰਭ ਦੇ ਵਿੱਚ ਹੈ। ਆਪਣੇ ਕਮੈਂਟ ਬਾਕਸ ਦੇ ਵਿੱਚ ਸੁਝਾਅ ਜ਼ਰੂਰ ਭੇਜੋ ਕਿ ਇਸ ਘਟਨਾ ਦਾ ਜ਼ਿੰਮੇਦਾਰ ਕੌਣ ਹੈ, ਕਿਹੜੇ ਲੋਕਾਂ ਦੇ ਵੱਲੋਂ, ਕਿਹੜੀਆਂ ਤਾਕਤਾਂ ਦੇ ਵੱਲੋਂ ਇਹ ਬੇਅਦਬੀ ਕਰਵਾਈ ਜਾ ਰਹੀ ਹੈ। ਮੋਰਿੰਡਾ ਘਟਨਾ ਤੋਂ ਬਾਅਦ ਬੇਅਦਬੀ ਦੀ ਪਟਿਆਲਾ ਘਟਨਾ ਨੇ ਸੰਗਤ ਦੇ ਮਨ ਨੂੰ ਝੰਜੋੜਿਆ। ਆਖਰ ਇਹਨਾਂ ਘਟਨਾਵਾਂ ਦਾ ਜ਼ਿੰਮੇਦਾਰ ਕੌਣ? ਦੋਸਤੋ, ਪੀਐਨ ਮੀਡੀਆ ਦੇ ਨਾਲ ਜੁੜੇ ਹੋ ਤਾਂ ਇਸ ਵੇਲੇ ਦੀ ਇੱਕ ਦੁਖਦਾਇਕ ਘਟਨਾ ਕਹੀ ਜਾ ਸਕਦੀ ਹੈ, ਜਿਹੜੀ ਲਗਾਤਾਰ 2015 ਤੋਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵਾਪਰਦੀ ਆ ਰਹੀ ਹੈ। ਬੇਅਦਬੀ ਦੀ ਅਣਸੁਖਾਵੀਂ ਘਟਨਾ, ਜਿਸ ਨੇ ਸਿੱਖ ਸੰਗਤ ਦੇ ਲਗਾਤਾਰ ਮਨ ਨੂੰ ਵਲੂੰਧਰ ਕੇ ਰੱਖਿਆ ਹੋਇਆ। ਤਾਂ ਅਜਿਹੇ ਦੇ ਵਿੱਚ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲਾ, ਜੋ ਕਿ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਚਰਨ ਛੋਹ ਪ੍ਰਾਪਤ ਹੈ, ਤਾਂ ਅਜਿਹੀ ਇੱਕ ਉਸ ਜਗ੍ਹਾ ਦੇ ਉੱਪਰ ਮੰਦਭਾਗੀ ਬੀਤੀ ਰਾਤ ਘਟਨਾ ਵਾਪਰਦੀ ਹੈ। ਸ਼ਾਮ ਦੀ ਗੱਲ ਕਰੀਏ ਤਾਂ ਉਸ ਸਮੇਂ ਦੇ ਦਰਮਿਆਨ ਘਟਨਾ ਵਾਪਰਦੀ ਹੈ ਕਿ ਇੱਕ ਲੜਕੀ, ਜੋ ਕਿ ਪਟਿਆਲਾ ਦੀ ਵਸਨੀਕ ਦੱਸੀ ਜਾ ਰਹੀ ਹੈ, ਉਸ ਦੇ ਵੱਲੋਂ ਜਿਹੜਾ ਸਰੋਵਰ ਦੇ ਕੰਢੇ ਬੈਠ ਕੇ ਸ਼ਰਾਬ ਪੀਤੀ ਜਾਂਦੀ ਹੈ, ਤਾਂ ਉੱਥੇ ਹੀ ਸੇਵਾਦਾਰ ਦੇ ਵੱਲੋਂ ਉਸ ਲੜਕੀ ਦਾ ਵਿਰੋਧ ਕੀਤਾ ਜਾਂਦਾ, ਉਸ ਨੂੰ ਬਾਹਰ ਭੇਜਣ ਵਾਸਤੇ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ। ਪਰ ਉਹ ਲੜਕੀ ਕਿਤੇ ਨਾ ਕਿਤੇ ਇਸ ਗੱਲ ਤੋਂ ਬਿਲਕੁਲ ਵੀ ਫਿਕਰਮੰਦ ਨਹੀਂ ਸੀ ਦੇਖੀ ਜਾ ਸਕਦੀ ਕਿ ਜਿਸ ਤਰੀਕੇ ਦੇ ਨਾਲ ਉਸ ਲੜਕੀ ਦੇ ਵੱਲੋਂ ਬੇਅਦਬੀ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜਦੋਂ ਸੇਵਾਦਾਰ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ ਤੇ ਲੜਕੀ ਬਿਲਕੁਲ ਨਿਝੱਕ ਹੋ ਕੇ ਉਸ ਜਗ੍ਹਾ ਦੇ ਉੱਪਰ ਬੈਠੀ ਰਹਿੰਦੀ ਹੈ। ਫਿਰ ਸੰਗਤ ਦੇ ਵਿੱਚੋਂ ਇੱਕ ਨੌਜਵਾਨ, ਜਿਸ ਦੇ ਸਿਰ ਦੇ ਉੱਪਰ ਦਸਤਾਰ ਸਜੀ ਹੋਈ ਸੀ, ਮੂੰਹ ਦੇ ਉੱਪਰ ਦਾੜ੍ਹਾ ਸੀ, ਤਾਂ ਉਸ ਨੌਜਵਾਨ ਦੇ ਵੱਲੋਂ ਉਸ ਲੜਕੀ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਆਖਰ ਇਸ ਘਟਨਾ ਦੇ ਪਿੱਛੇ ਕਿਹੜੀ ਮਨਸ਼ਾ ਹੋ ਸਕਦੀ ਹੈ ਕਿ ਗੁਰਧਾਮਾਂ ਦੇ ਵਿੱਚ, ਜਿਹੜੇ ਇਤਿਹਾਸਕ ਗੁਰਧਾਮ ਹੋਣ, ਉਹਨਾਂ ਗੁਰਧਾਮਾਂ ਦੇ ਵਿੱਚ ਇਸ ਤਰ੍ਹਾਂ ਦਾ ਕੁਕਰਮ ਕਰਨਾ ਹੈ? ਕਿਉਂਕਿ ਪਿਛਲੇ ਸਮੇਂ ਦੇ ਦਰਮਿਆਨ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵੱਡੇ ਹਿੱਸੇ ਦੇ ਵਿੱਚ